ਜੰਗ ਦਾ ਮਾਹੌਲ ਸ਼ਾਂਤ ਹੋਇਆ। ਇਤਿਹਾਸਕਾਰ ਲਿਖਦਾ ਹੈ, ਕਈ ਮਾਰ ਕੇ ਮੋਏ ਨਹੀਂ, ਕਈ ਮਾਰ ਕੇ ਮੋਏ ਨਹੀਂ, ਉਹ ਜਿਨ੍ਹਾਂ ਹੱਥ ਕੀਤੇ ਤੇਗਾਂ ਨੰਗੀਆਂ ਦੇ, ਰਹਿੰਦੇ ਘੇਰ ਕੇ ਵਿੱਚ ਦਰਿਆ ਡੋਬੇ, ਛਰੇ ਮਾਰ ਕੇ ਤੇ ਤੋਪਾਂ ਚੰਗੀਆਂ ਦੇ। ਕਈ ਮਾਵਾਂ ਦੇ ਪੁੱਤ ਨਹੀਂ ਮੂਏ ਉੱਥੇ, ਸੀਨੇ ਲੱਗੀਆਂ ਤੇਜ਼ ਕਟਾਰੀਆਂ ਨੀ। ਜਿਨ੍ਹਾਂ ਭੈਣਾਂ ਦੇ ਵੀਰ ਨਾ ਆਏ ਮੁੜ ਕੇ, ਪਈਆਂ ਰੋਂਦੀਆਂ ਫਿਰਨ ਵਿਚਾਰੀਆਂ ਨੀ। ਜੰਗੀ ਜਿਨ੍ਹਾਂ ਦੇ ਸਿਰਾਂ ਦੇ ਮੋਏ ਵਾਲੀ, ਖੁੱਲ੍ਹੇ ਵਾਲ ਤੇ ਕਰਨ ਬੇਜ਼ਾਰੀਆਂ ਨੀ। ਸ਼ਾਹ ਮੁਹੰਮਦਾ ਬਹੁਤ ਸਰਦਾਰ ਮਾਰੇ, ਪਈਆਂ ਰਾਜ ਦੇ ਵਿੱਚ ਖੁਆਰੀਆਂ ਨੀ। ਸ਼ਾਮ ਸਿੰਘ ਅਟਾਰੀ ਵਾਲੇ ਦੀ ਸ਼ਹਾਦਤ ਤੋਂ ਬਾਅਦ 12 ਤਰੀਕ ਨੂੰ ਉਹਦਾ ਸੰਸਕਾਰ ਸੀ ਤੇ 12 ਤਰੀਕ ਨੂੰ ਤੇਜ ਸਿੰਘ ਪੂਰਬੀਆ, ਲਾਲ ਸਿੰਘ ਡੋਗਰਾ ਤੇ ਗੁਲਾਬ ਸਿੰਘ ਦੀ ਮਿਹਰਬਾਨੀ ਨਾਲ ਸੁਨੇਹਾ ਆ ਗਿਆ ਅੰਗਰੇਜ਼ ਫੌਜ ਨੂੰ ਕਿ ਤੁਸੀਂ ਆ ਜਾਓ ਹੁਣ, ਰਾਹ ਖੁੱਲ੍ਹਾ ਤੁਹਾਡੇ ਲਈ। ਉਦੋਂ ਫਿਰ ਇਤਿਹਾਸਕਾਰ ਲਿਖਦਾ, ਪੁਲ ਬੱਧਾ ਫਰੰਗੀਆਂ ਖਬਰ ਸੁਣ ਕੇ, ਲਾਂਘੇ ਪਏ ਨਹੀਂ ਵਿੱਚ ਪਲਕਾਰਿਆਂ ਦੇ। ਆਏ ਸ਼ਹਿਰ ਲਾਹੌਰ ਨੂੰ ਮਾਰ ਧੌਂਸਾ, ਵੱਜਦੇ ਵਾਜਿਆਂ ਨਾਲ ਨਗਾਰਿਆਂ ਦੇ। ਸਾਂਭ ਲਏ ਸਰਕਾਰ ਦੇ ਸਿਲੇ ਖਾਨੇ, ਵਾਲੀ ਬਣੇ ਜੇ ਰਾਜ ਦੁਆਰਿਆਂ ਦੇ। ਉਹ ਅੰਗਰੇਜ਼ ਮਾਲਕ ਬਣ ਗਏ ਸਾਡੇ ਲਾਹੌਰ ਦਰਬਾਰ ਦੇ ਤੇ ਅਸੀਂ ਫਕੀਰਾਂ ਦੇ ਹਾਲ ਹੋ ਗਏ। ਇਹ ਬੜੀ ਲੰਬੀ ਦਾਸਤਾਂ ਹੈ, ਘੱਟੋ ਘੱਟ 1.5-2 ਘੰਟੇ ਹੋਣ ਤੇ ਫੇਰ ਬੰਦਾ ਸੁਣਾ ਸਕਦਾ ਚੱਜ ਨਾਲ। ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ ਸਾਡੇ ਤੇ ਰੋਜ਼ ਇਹ ਘਟਨਾਵਾਂ ਹੋ ਰਹੀਆਂ ਨੇ, ਰੋਜ਼ ਵਰਤ ਰਹੀਆਂ ਨੇ, ਸਾਡੀ ਸੱਚੀ ਪਾਤਸ਼ਾਹੀ ਬਰਬਾਦ ਹੋ ਰਹੀ ਆ। ਆਪਣੇ ਆਪ ਨੂੰ ਤਿਆਰ ਕਰੋ, ਚੇਂਜ ਲਿਆਓ, ਆਪਣੇ ਬੱਚਿਆਂ ਦਾ ਖਿਆਲ ਕਰੋ। ਸਾਡੇ ਗਰੀਬ ਬੱਚੇ ਰੁਲਦੇ ਜਾ ਰਹੇ ਨੇ। ਈਸਾਈਆਂ ਦੇ ਸਕੂਲਾਂ ਦੇ ਵਿੱਚ ਭਰਮਾਰ ਆ ਗਈ ਉੱਚੇ ਉੱਚੇ ਸਕੂਲਾਂ ਦੀ। ਕੋਈ ਫੀਸ ਨਾ ਦੇਣ ਕਰਕੇ ਈਸਾਈ ਬਣੀ ਜਾ ਰਿਹਾ, ਕੋਈ ਆਪਣੇ ਬੱਚੇ ਨੂੰ ਚੰਗੀ ਵਿੱਦਿਆ ਦੇਣ ਕਰਕੇ ਉਹਨਾਂ ਨੂੰ ਡੋਨੇਸ਼ਨ ਦੇ ਰਿਹਾ ਤੇ ਬੱਚੇ ਦੀ ਐਡਮਿਸ਼ਨ ਅਗਲੇ ਸਾਲ ਹੋਣੀ ਹੈ ਜੀ। ਪਰ ਸਾਡੀ ਸੱਚੀ ਸਰਕਾਰ ਦੇ ਸਕੂਲ ਕਿੱਥੇ ਨੇ? ਇਸ ਗੱਲ ਵੱਲ ਧਿਆਨ ਦਿਓ। ਖਾਸ ਕਰਕੇ ਬੀਬੀਆਂ ਭੈਣਾਂ ਨੂੰ ਮੈਂ ਇਹ ਬੇਨਤੀ ਕਰੂੰਗਾ, ਜਿਸ ਤਰ੍ਹਾਂ ਭਾਈ ਰਾਮ ਸਿੰਘ ਜੀ ਕਹਿ ਕੇ ਗਏ ਨੇ ਕਿ ਜੂਠ ਤੇ ਝੂਠ ਇਹ ਬਹੁਤ ਸਾਡੀ ਕੌਮ ਦਾ ਨੁਕਸਾਨ ਕਰਦੇ ਨੇ। ਇਹ ਕੁਦਰਤੀ ਸਿਧਾਂਤ ਆ। ਹੰਸਾਂ ਸਰਵਰ ਕਾਲ ਸਰੀਰ, ਮਾਨ ਸਰੋਵਰਾਂ ਵਿੱਚ ਹੰਸਾਂ ਦਾ, ਸਰੀਰਾਂ ਵਿੱਚ ਮੌਤ ਦਾ ਵਸੇਬਾ ਕੁਦਰਤੀ ਤੇ ਲਾਜ਼ਮੀ ਹੁੰਦਾ ਹੈ। ਅਸੀਂ ਗੁਰੂ ਸਾਹਿਬ ਜੀ ਦੇ ਬਚਨਾਂ ਤੇ ਯਕੀਨ ਕਰੀਏ ਤੇ ਮਨ ਜੂਠੇ ਤਨ ਜੂਠ ਹੈ, ਜਿਹਵਾ ਜੂਠੀ ਹੋਏ ਮੁਖ ਝੂਠੇ, ਝੂਠ ਬੋਲਣਾ ਕਿਉਂ ਕਰ ਸੁੱਚਾ ਹੋਏ।